ਨਸ਼ੇ ਦਾ ਤਿਆਗ ਕਰਨਾ ਪੈਣਾ ਆਪਦੇ ਆਪ। ਆਪਾਂ ਨੂੰ ਦੁਬਾਰਾ ਘਰ ਵਾਪਸੀ ਕਰਨੀ ਪੈਣੀ ਨੌਜਵਾਨਾਂ ਨੂੰ ਸਾਰਿਆਂ ਨੂੰ। ਕੀ ਪੰਜਾਬ ਦੀ ਧੀ ਘਰੋਂ ਨਿਕਲਦੀ ਬਾਅਦ ਚ ਆ ਵੀ ਪਹਿਲੋਂ ਕਿਡਨੈਪ ਹੋ ਜਾਂਦੀ ਆ। ਤੇ ਸ਼ਰਮ ਦੀ ਗੱਲ ਆ, ਪਿੰਡਾਂ ਦੀਆਂ ਧੀਆਂ ਭੈਣਾਂ ਸ਼ਹਿਰ ਦੇ ਵਿੱਚ ਆਈਲੈਟਸ ਕਰਨ ਜਾਂਦੀਆਂ ਤੇ ਪਿੰਡ ਦੀ ਕੋਈ ਮੰਡੀਰ ਉਹਦੇ ਮਗਰ ਜਾਂਦੀ ਆ। ਜਿੱਥੇ ਤਾਂ ਇਹ ਵੇਖਣਾ ਸੀ ਵੀ ਸਾਡੇ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਆ ਕੇ ਲੋਕ ਵਸਦੇ ਆ, ਅਸੀਂ ਤਾਂ ਉਹਨਾਂ ਦੀ ਰਾਖੀ ਕਰਨੀ ਸੀ। ਸਾਡੇ ਤਾਂ ਜਿਹੜੇ ਪੁਰਖੇ ਨੇ ਉਹਨਾਂ ਨੇ ਤਾਂ ਜਿਹੜਾ ਗਜਨੀ ਦੇ ਬਾਜ਼ਾਰਾਂ ਚੋਂ ਇੱਜ਼ਤਾਂ ਮੋੜ ਕੇ ਲਿਆਂਦੀਆਂ, ਪਰ ਆਪਣੇ ਤਾਂ ਪਿੰਡਾਂ ਦੇ ਨੌਜਵਾਨਾਂ ਦੇ ਉੱਤੇ ਬਲਾਤਕਾਰ ਦੇ ਪਰਚੇ ਹੋਣ ਲੱਗ ਗਏ। ਇਹ ਗਲਤੀ ਆ, ਨਸਲਕੁਸ਼ੀ ਹੋ ਰਹੀ ਆ ਤੇ ਅਸੀਂ ਉਸ ਚੀਜ਼ ਨੂੰ ਉਤਸ਼ਾਹਤ ਦੇ ਰਹੇ ਤੇ ਮੁੰਡੇ ਮੋਟਰਸਾਈਕਲ ਚੱਕ ਚੱਕ ਕੇ ਮਗਰ ਜਾਂਦੇ ਆ। ਐ ਨਹੀਂ ਹੋਣਾ ਚਾਹੀਦਾ। ਆਪਾਂ ਤਾਂ ਇੱਜ਼ਤਾਂ ਬਚਾਉਣ ਵਾਲੇ ਆ, ਆਪਾਂ ਤਾਂ ਚੁੰਨੀ ਦੇਣੀ ਆ ਉਹਨਾਂ ਦੇ ਉੱਤੇ। ਆਪਾਂ ਤਾਂ ਕਹਿਣਾ ਵੀ ਸਾਡੀ ਭੈਣ ਆ ਇਹ, ਸਾਡੀ ਧੀ ਆ। ਦਸਤਾਰਾਂ ਸਿਰ ਤੇ ਕਫਨ ਬੰਨ੍ਹ ਕੇ ਸਜਾਉਣੀਆਂ ਪੈਣੀਆਂ ਜੇ ਪੰਜਾਬ ਬਚਾਉਣਾ ਤਾਂ।